ਹੋ ਰਹੀ ਆ। ਸਿਨ ਪੇਨ ਹੋਣਾ ਵੀ ਤੁਹਾਡੇ ਲਈ ਇੱਕ ਤਰੀਕੇ ਦੀ ਕਹ ਲਓ ਖੁਸ਼ੀ ਵਾਲੀ ਗੱਲ ਹੈ, ਕਿਉਂਕਿ ਤੁਹਾਨੂੰ ਸਰੀਰ ਨੂੰ ਪਤਾ ਲੱਗ ਰਿਹਾ ਵੀ ਮੈਂ ਜ਼ੋਰ ਲਾਇਆ।
ਹਾਂਜੀ।
ਜਿੱਦਾਂ ਆਪਾਂ ਕਹਿੰਦੇ ਵੀ ਮੈਂ 2 ਦਿਨ ਭੱਜੀ, ਮੇਰੇ ਖੱਲੀਆਂ ਚੜ੍ਹ ਗਈਆਂ। ਇਹ ਖੱਲੀਆਂ ਇਹ ਨਹੀਂ ਹੁੰਦਾ ਵੀ ਇੱਕ ਵਾਰ ਆਪਾਂ ਭੱਜੇ ਤਾਂ ਸਹੀ ਹੋ ਜਾਣੀ।
ਹਾਂਜੀ।
ਜਿਉਂ ਜਿਉਂ ਤੁਸੀਂ ਭੱਜਣਾ, ਜਿਉਂ ਜਿਉਂ ਤੁਸੀਂ ਪ੍ਰੈਕਟਿਸ ਵਧਣੀ ਹੈ, ਇਹ ਤੁਹਾਡੇ ਮਸਲ ਬਣਦੇ ਆ। ਇਹ ਇੱਕ ਤਰੀਕੇ ਦੀ ਵਧੀਆ ਗੱਲ ਹੈ। ਆਪਾਂ ਇਹ ਨਹੀਂ ਕਹਿੰਦੇ ਵੀ ਪੇਨ ਆ, ਇਹ ਪੇਨ ਨਹੀਂ ਹੁੰਦੀ, ਇਹ ਚੀਜ਼ ਵਧੀਆ ਹੈ ਤੁਹਾਡੀ ਹੈਲਥ ਲਈ, ਕਿਉਂਕਿ ਤੁਹਾਡੇ ਲਈ ਉਹਨੇ ਤੁਹਾਡੀਆਂ ਲੱਤਾਂ 'ਚ ਵੀ ਤਾਂ ਜਾਨ ਚਾਹੀਦੀ ਹੈ, ਤਾਂ ਹੀ ਰਨਿੰਗ ਕਲੀਅਰ ਕਰੋਗੇ।
ਹਾਂਜੀ।
ਮੈਂ ਕਿਹਾ ਪੇਨ ਨੂੰ ਨਾ ਪੇਨ ਨਾ ਮੰਨੋ, ਉਹਨੂੰ ਤੁਸੀਂ ਲੈ ਵਧੀਆ ਗੱਲ ਮੰਨੋ ਵੀ ਹਾਂ, ਮੈਂ ਕੁਛ ਕੀਤਾ ਗਰਾਊਂਡ 'ਚ। ਜੇ ਵਿਹਲੇ ਬਹਿ ਕੇ ਆਉਂਦੇ, ਫਿਰ ਪੇਨ ਹੀ ਨਹੀਂ ਹੋਊਗੀ, ਫਿਰ ਤੁਹਾਨੂੰ ਕੀ ਹੋਊਗਾ? ਕੋਈ ਕਿਸੇ ਨੇ ਕਿਹਾ ਨੋ ਪੇਨ ਨੋ ਗੇਨ, ਉਹੀ ਗੱਲ ਹੈ ਨਾ।
ਹਾਂਜੀ। ਹਾਂਜੀ।
ਜੇ ਪੇਨ ਹੋਊਗਾ ਤਾਂ ਉਹਨੂੰ ਵਧੀਆ ਤਰੀਕੇ ਨਾਲ ਮੰਨੋ। ਇਦਾਂ ਨਹੀਂ ਹੈਗਾ ਪੇਨ ਹੈ ਪੈ ਜਾਓ, ਉਹਨੂੰ ਵਧੀਆ ਮੰਨੋ ਵੀ ਹਾਂ ਠੀਕ ਹੈ, ਮੈਂ ਗਰਾਊਂਡ 'ਚ ਵਰਕ ਕੀਤਾ, ਮੈਨੂੰ ਪਤਾ ਲੱਗ ਰਿਹਾ ਵਾ। ਠੀਕ ਹੈ, ਤੇ ਹੋਰ ਪੁੱਛ ਲਓ ਜਿਹਦਾ ਕੁਛ ਹੋ।
ਹਾਂਜੀ।
ਹੋਰ ਕੁਛ ਹੈ ਕੁਐਸਚਨ? ਚਲੋ।
ਬਾਕੀ ਮੇਨ ਤੁਹਾਡਾ ਡਾਈਟ ਦਾ ਵਾ। ਡਾਈਟ ਹੋ ਗਈ, ਤੁਹਾਡਾ ਮਾਈਂਡ ਸੈਟ ਹੋ ਗਿਆ, ਜਿੱਦਾਂ ਤੁਸੀਂ ਚਾਹੋਗੇ ਉਦਾਂ ਹੀ ਹੋਊਗਾ। ਫਿਰ ਤੁਸੀਂ ਜਦ ਤੁਸੀਂ ਠਾਣ ਲਿਆ ਵੀ ਮੈਂ ਕਰਨਾ ਤਾਂ ਕਰਨਾ, ਕੋਈ ਆਪਾਂ ਕਹਿੰਦੇ ਕੋਈ ਮੋਟੀਵੇਸ਼ਨ ਨਹੀਂ ਹੁੰਦਾ, ਕੋਈ ਕੁਛ ਨਹੀਂ ਹੁੰਦਾ। ਜੇ ਤੁਸੀਂ ਮੰਨ ਲਿਆ ਵੀ ਮੈਂ ਕਰਨਾ ਤਾਂ ਕਰਨਾ।
ਜੋ ਫਸਟ ਆਫ ਆਲ ਇਹਨੂੰ ਪਹਿਲਾਂ ਦੱਸ ਦੇ ਕੁੜੀਆਂ ਨੂੰ ਐਲੀਜੀਬਿਲਟੀ ਕੀ ਚਾਹੀਦੀ ਹੈ, ਜੇ ਮੰਨ ਲਾ ਤੁਹਾਨੂੰ ਪੰਜਾਬ ਪੁਲਿਸ ਵਿੱਚ ਭਰਤੀ ਹੋਣਾ।
ਤਾਂ ਹਾਂ, ਕਾਂਸਟੇਬਲ ਦੇ ਲਈ ਤਾਂ ਆਪਣੇ ਪਲੱਸ 2, ਜਿੱਦਾਂ ਕਈ ਬੱਚਿਆਂ ਦਾ ਸਟਰੀਮ ਦਾ ਹੁੰਦਾ, ਸਟਰੀਮ ਪਲੱਸ 2 ਮਤਲਬ ਪਲੱਸ 2, ਕੋਈ ਉਹ ਮੈਟਰ ਨਹੀਂ ਕਰਦਾ, ਉਹ ਕੋਈ ਮੈਟਰ ਨਹੀਂ, ਨਹੀਂ, ਪਲੱਸ 2 ਬਸ।
ਬਸ ਕਿ ਉਹਦੇ ਕੋਈ ਸਬਜੈਕਟ ਰੱਖਣੇ ਆ, ਕੁਝ ਹੋਰ ਚੀਜ਼? ਠੀਕ।
ਮੇਨ ਆਪਣਾ ਪੇਪਰ ਹੈ ਨਾ, ਤੁਹਾਨੂੰ ਦੱਸਿਆ ਮੈਂ ਪਹਿਲਾਂ, ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਪੜ੍ਹਾਈ ਦੇ ਜਿੱਦਾਂ ਆਪਾਂ ਕੋਈ ਭਰਤੀ ਹੋਣਾ, ਉਹਦੇ ਲਈ ਪੇਪਰ ਵੀ ਹੁੰਦਾ। ਮਤਲਬ ਇੰਨੀ ਕੋਈ ਅਵੇਅਰਨੈਸ ਹੀ ਨਹੀਂ ਸੀਗੀ ਜਾਂ ਕੋਈ ਗਾਈਡ ਨਹੀਂ ਕਰਨੇ ਵਾਲਾ ਸੀਗਾ, ਤਾਂ ਕਰਕੇ ਜਿੱਦਾਂ ਮੈਂ ਤਾਂ ਹਰਮਨ ਨੂੰ ਦੱਸਦੀ ਰਹੀ ਵੀ ਆਹ ਨਹੀਂ ਪੜ੍ਹਨਾ, ਇੱਦਾਂ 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 ਉਹ।
ਹੁਣ ਤੁਸੀਂ ਜਿਵੇਂ ਆਰਮਡ ਦੇ ਵਿੱਚੋਂ ਤੇ ਆਰਮਡ ਦੇ ਡਿਸਟ੍ਰਿਕਟ ਹੁੰਦਾ, ਉਹ ਉਸ ਚੀਜ਼ ਦਾ ਡਿਫਰੈਂਸ ਸਮਝਾ ਦਿਓ ਬੱਚਿਆਂ ਨੂੰ, ਉਹਨਾਂ ਨੂੰ ਪਤਾ ਨਹੀਂ ਹੁੰਦਾ ਉਹ।
ਹਾਂਜੀ। ਡਿਸਟ੍ਰਿਕਟ ਵਿੱਚ ਹੋ ਗਈ, ਜਿੱਦਾਂ ਹੁਣ ਆਪਾਂ ਦੇਖਦੇ ਹਾਂ ਥਾਣੇ ਵਾਲੀ ਪੁਲਿਸ ਹੋ ਗਈ, ਜਿੱਦਾਂ ਆਪਾਂ ਨੂੰ ਸਾਨੂੰ ਖੰਨਾ ਸਮਰਾਲਾ ਲੱਗਦਾ ਆ, ਉਹ ਥਾਣੇ ਵਿੱਚ ਆ ਗਈ। ਡਿਸਟ੍ਰਿਕਟ ਹੁੰਦੀ ਹੈ ਸਾਡੀ, ਉੱਥੇ ਬਟਾਲੀਅਨ ਹੁੰਦੀ ਹੈ, ਜਿੱਦਾਂ ਹੁਣ ਜਲੰਧਰ ਹੈ 7 27 75 80, ਇਹ ਬਟਾਲੀਅਨ ਨੇ। ਬਾਕੀ ਉਹਦੇ ਵਿੱਚ ਕਮਾਂਡੋ ਵੀ ਆ ਜਾਂਦੇ ਆ, IRB ਆ ਜਾਂਦੀ ਹੈ, ਇੰਡੀਅਨ ਰਿਜ਼ਰਵ ਬਟਾਲੀਅਨ, ARB, ਮਤਲਬ ਬਹੁਤ ਜ਼ਿਆਦਾ ਡਿਪਾਰਟਮੈਂਟ ਆ ਜਾਂਦੇ ਆ। ਆਪਾਂ ਜਸਟ ਦੇਖਦੇ ਹਾਂ ਵੀ ਪੁਲਿਸ ਆ, ਪੁਲਿਸ ਦੇ ਵਿੱਚ ਵੀ ਬਹੁਤ ਡਿਪਾਰਟਮੈਂਟ ਆ, ਜਿੱਦਾਂ ਆਫਿਸ ਵਰਕ ਵਾਲੇ ਆ, ਆਫਿਸ ਵਰਕ ਵੀ ਬਹੁਤ ਜ਼ਿਆਦਾ ਆ ਉੱਥੇ। ਇੱਦਾਂ ਨਹੀਂ ਇਕੱਲਾ ਪੁਲਿਸ ਦੀ, ਨਾਕਿਆਂ ਤੇ ਆਪਾਂ ਨੂੰ ਉਹਦੇ ਪੁਲਿਸ ਦੀ ਗੱਲ ਚੱਲੀਏ, ਨਾਕੇ ਤੇ ਖੜੇ ਆ ਇਹ ਮਤਲਬ ਮੇਨ ਆਪਣੇ ਨਾਕੇ ਆਉਂਦੇ, ਥਾਣੇ ਆਉਂਦੇ ਆ।
ਹਾਂਜੀ।
ਮਤਲਬ ਪੁਲਿਸ ਜਿਹੜਾ ਸਾਡਾ ਕੰਮ ਹੈ ਉਹ ਹੋਰ ਆ, ਸਾਡਾ ਸਪੈਸ਼ਲ ਗਾਰਡ ਦਾ ਕੰਮ ਆ, ਅਸੀਂ ਸਲਾਮੀ ਦੇਣ ਜਾਈਦਾ ਹੈ, ਆਰਪੀ ਡਿਊਟੀ ਹੁੰਦੀ ਹੈ। ਉਹ ਹੁਣ ਤੁਹਾਨੂੰ ਨਹੀਂ ਪਤਾ ਹੋਣਾ, ਕਿਸੇ ਨੂੰ ਵੀ ਨਹੀਂ ਪਤਾ ਹੈਗਾ ਉਹ ਚੀਜ਼ ਦਾ ਜਿਹੜੀ ਸਾਡੀ ਡਿਊਟੀ ਹੈ। ਮਤਲਬ ਜਦ ਆਪਾਂ ਵਿੱਚ ਜਾਂਦੇ ਹਾਂ ਨਾ ਡਿਪਾਰਟਮੈਂਟ ਦੇ, ਫਿਰ ਪਤਾ ਲੱਗਦਾ ਆ। ਹਾਂਜੀ, ਉਹ ਤੁਹਾਨੂੰ ਪਤਾ ਲੱਗੂ ਜਿੱਦਾਂ ਤੁਹਾਡੀ ਸਕਿੱਲ ਹੋਊਗੀ।
ਜਦੋਂ ਤੁਸੀਂ ਅੰਦਰ ਜਾਓਗੇ ਵਿੱਚ, ਉੱਥੇ ਟ੍ਰੇਨਿੰਗ ਹੁੰਦੀ ਆ।
ਤੁਸੀਂ ਜਿੱਦਾਂ ਮੰਨ ਲਓ ਕੰਪਿਊਟਰ ਦੀ ਸਕਿੱਲ ਵਧੀਆ, ਬੱਚਾ ਵਰਕ ਕਰਦਾ ਹੈ ਕੰਪਿਊਟਰ ਤੇ, ਵਧੀਆ ਟਾਈਪਿੰਗ ਸਕਿੱਲ ਹੈ ਨਾ ਬੱਚੇ ਦੀ, ਉਹਨੂੰ ਆਫਿਸ ਵਰਕ ਮਿਲ ਜਾਏਗਾ ਆਸਾਨੀ ਨਾਲ, CID 'ਚ ਜਾ ਸਕਦਾ ਬੰਦਾ।
ਜਿਵੇਂ ਹੁਣ ਇਹਦੀ ਕੁੜੀ ਦੀ ਡਰਿਲ ਵਧੀਆ ਸੀਗੀ, ਤਾਂ ਇਦਾਂ ਕਰਕੇ ਉੱਥੇ ਅਲੱਗ ਅਲੱਗ ਹੁੰਦਾ ਨਾ।
ਹਾਂਜੀ, ਜਿੱਦਾਂ ਸਾਡੀ ਹਾਈਟ ਵਗੈਰਾ ਉੱਚੀ ਸੀਗੀ, ਉਹਨਾਂ ਨੂੰ ਲੰਬੇ ਲੰਬੇ ਬਣੇ ਸਪੈਸ਼ਲ ਗਾਰਡ ਵਿੱਚ ਰੱਖ ਲਿਆ ਉਹਨਾਂ ਨੇ। ਹਾਂਜੀ,
ਤੇ ਕਿੰਨੇ ਮਹੀਨੇ ਦੀ ਟ੍ਰੇਨਿੰਗ ਹੁੰਦੀ ਆ?
9 ਮਹੀਨਿਆਂ ਦੀ ਬੇਸਿਕ ਹੁੰਦੀ ਹੈ।
ਠੀਕ ਹੈ। ਕੀ ਪੇਮੈਂਟ ਹੁੰਦੀ ਆ ਸਟਾਰਟਿੰਗ ਤੋਂ?
ਹਾਂਜੀ, ਜਿਹਦੀ ਕਿ ਉਹ ਪੇ ਦੀ ਜਿੱਦਾਂ ਸਾਡੀ ਬੇਸਿਕ ਸੈਲਰੀ ਹੈਗਾ ਜਿਹੜੀ 19,900 ਹੈ, ਤੇ ਬਾਕੀ ਆਪਣਾ ਜਿਹੜਾ ਕੱਟ ਕੇ ਪੀਪੀਐਫ ਫੰਡ ਵਗੈਰਾ ਸਾਡੀ 17,790 ਮਿਲਦੀ ਸਾਨੂੰ।
ਹਾਂ ਹਾਂ ਹਾਂ, ਠੀਕ ਹੈ। ਤੇ ਉਸ ਤੋਂ ਬਾਅਦ ਕੁਆਟਰਲੀ ਮਿਲਦੀ ਹੈ ਮਤਲਬ ਪ੍ਰੋਪਰ, ਜਦੋਂ ਟ੍ਰੇਨਿੰਗ ਕੰਪਲੀਟ ਹੋ ਜਾਂਦੀ ਉਸ ਤੋਂ ਬਾਅਦ ਸਾਰਾ ਕੁਝ ਕੁਝ ਇਕੱਠੇ ਪੈਸੇ ਆਉਂਦੇ ਆ ਕੁਝ?
ਹਾਂਜੀ। ਸਾਡਾ 3 ਸਾਲ ਦਾ, ਨਹੀਂ ਨਹੀਂ, ਉਹ ਹਿਸਾਬ ਨਹੀਂ ਹੈਗਾ।
ਠੀਕ।
ਟ੍ਰੇਨਿੰਗ ਦੇ ਨਾਲ ਹੀ ਮਿਲਣ ਲੱਗ ਜਾਂਦੀ ਸੈਲਰੀ। ਜਿੱਦਾਂ ਹੁਣ ਜਿਸ ਦਿਨ ਅਸੀਂ ਸਾਡੀ ਹੋਈ ਨਾ ਆਮਦ ਪਈ ਜਿਸ ਦਿਨ, ਉਸੇ ਦਿਨ ਦੀ ਸੈਲਰੀ ਸਾਨੂੰ ਨਾਲ ਸਟਾਰਟ ਹੁੰਦੀ।
ਹੂੰ,
ਜਿੱਦਾਂ 23 ਅਗਸਤ ਨੂੰ ਹੋਈ ਸਾਡੀ ਜੁਆਇਨਿੰਗ ਲੈਟਰ ਮਿਲਿਆ, ਉਹਨਾਂ ਨੇ ਉਸੇ ਦਿਨ ਸਾਨੂੰ ਉੱਥੇ ਹੀ ਰੱਖ ਲਿਆ ਵੀ ਹੁਣ ਤੁਸੀਂ ਸਾਡੇ ਬੰਦੇ ਹੋ, ਹੁਣ ਅੱਗੇ ਨਹੀਂ ਜਾਣਾ ਹੁਣ, ਉੱਥੇ ਹੀ ਰਹੇ ਆਪਾਂ।
ਠੀਕ ਹੈ।
ਹਾਂਜੀ।
ਚੱਲ ਤੇ ਮੰਨ ਲਓ ਤੁਹਾਨੂੰ ਇਹ ਮੌਕਾ ਮਿਲਦਾ ਕਿ ਤੁਸੀਂ ਹੈ ਨਾ, ਜਿਵੇਂ ਹੁਣ ਤੁਹਾਡੀ ਹਰਮਨ ਹੈ ਨਾ Delhi police ਹੈ, ਜੇ
ਠੀਕ ਹੈ।
ਹਾਂ,
ਤੁਹਾਨੂੰ ਮੌਕਾ ਮਿਲਦਾ Delhi police ਜਾਂ ਪੰਜਾਬ ਪੁਲਿਸ ਚੂਜ਼ ਕਰਨ ਦਾ, ਤੁਸੀਂ ਕੀ?
ਹੁਣ ਚਲੋ ਇੱਕ ਚੱਲ ਗਿਆ, ਇੱਕ ਮੈਂ ਇੱਥੇ ਹੈਗੀ ਹੈ ਨਾ ਹੁਣ।
ਠੀਕ ਹੈ।
ਹਾਂਜੀ।
ਨਹੀਂ ਮਤਲਬ ਫਿਰ ਵੀ ਇੱਕ ਪ੍ਰੈਫਰੈਂਸ ਦੇਣੀ ਹੋਵੇ।
ਹਾਂ, ਜਿੱਦਾਂ ਮੈਮ ਅੱਛੀ ਇੱਛਾ ਹੁੰਦੀ ਹੈ ਵੀ ਮੈਂ ਇਹੀ ਚੂਜ਼
ਨਹੀਂ, ਪੰਜਾਬ ਪੁਲਿਸ,
ਪੰਜਾਬ ਪੁਲਿਸ,
ਕਰਨੀ।
ਮੇਰਾ ਪੰਜਾਬ ਪੁਲਿਸ ਦਾ ਹੀ ਸੀਗਾ। ਉਹ ਮੈਨੂੰ ਏਦਾਂ ਸੈਲਰੀ ਤੱਕ ਨਹੀਂ ਸੀਗਾ, ਮੈਨੂੰ ਇੱਦਾਂ ਸੀਗਾ ਪੰਜਾਬ ਪੁਲਿਸ 'ਚ ਹੋ ਜਾ, ਉਹੀ ਹੋ ਗਿਆ।
ਮਤਲਬ ਹਰਮਨ ਲਾਲ।
ਪਹਿਲੀ ਵਾਰ ਮੈਂ ਪੇਪਰ ਦਿੱਤਾ, ਕੋਈ ਆਪਾਂ ਨਹੀਂ ਕੁਛ ਕਿਸੇ ਦੀ ਮਦਦ ਨਹੀਂ ਲਈ ਹੈ ਨਾ ਆਪਾਂ, ਬਸ ਵਧੀਆ ਹੋ ਗਿਆ।
ਠੀਕ।
ਪਹਿਲੀ ਪਹਿਲੀ ਵਾਰ ਸਾਰਾ ਕੁਝ ਹੋ ਹੀ ਗਿਆ, ਜਿੱਦਾਂ ਰੱਬ ਵੱਲੋਂ ਸਾਰਾ ਕੁਝ ਆਰਾਮ ਨਾਲ ਹੋ ਹੀ ਗਿਆ, ਆਰਾਮ ਨਾਲ, ਬਿਲਕੁਲ ਆਰਾਮ ਨਾਲ। ਕਿਉਂਕਿ ਜਿੱਦਾਂ ਤੁਸੀਂ ਚਾਹੁੰਦੇ ਹੋ, ਪੋਜ਼ੀਟਿਵ ਰਹਿੰਦੇ ਹੋ ਵੀ ਕੋਈ ਗੱਲ ਨਹੀਂ ਹੋ ਜਾਊਗਾ, ਕੋਈ ਗੱਲ ਨਹੀਂ ਹੋ ਜਾਊਗਾ, ਉਹ ਉੱਦਾਂ ਹੀ ਹੋਈ।
ਹਾਂਜੀ।
ਆਪਾਂ ਡਰੀ ਜਾਵਾਂਗੇ ਮੇਰਾ ਮੈਡੀਕਲ, ਹਾਏ ਮੇਰਾ, ਚਾਹੇ ਨਹੀਂ ਵੀ ਉਹਦੀ ECG ਸਹੀ ਹੋਣੀ, ਉਹ ਤਾਂ ਵੀ ਨਹੀਂ ਸਹੀ ਆਉਂਦੀ। ਫਿਰ ਉਹ ਹੁੰਦੀ ਆ ਨਾ ਉਹਨਾਂ ਦੀ, ਉਹ ਧੜਕਣ
ਯੈਸ ਮੈਮ।
ਹਾਂਜੀ ਹਾਂ
ਚੈੱਕ ਕਰਦੇ ਆ। ਉਹ ਮੇਰੇ ਨਾਲ ਦੀ ਕੁੜੀਆਂ ਸੀ, ਉਹ ਤੇ ਉਹੀ ਘਬਰਾਈ ਗਈ। ਮੈਂ ਕਿਹਾ ਘਬਰਾਉਣਾ ਕੀ ਹੈ ਨਾ ਇਹਦੇ ਵਿੱਚ।
ਹਾਂ।
ਉਹ ਫਿਰ ਚਲੋ ਫਿਰ ਵੀ ਹੋ ਗਿਆ, ਉਹਨੂੰ ਪਾਣੀ ਪੂਣੀ ਪਿਲਾਇਆ, ਹੋ ਗਿਆ ਫਿਰ ਉਹਦਾ ਵੀ।
ਜਿਵੇਂ ਮੋਸਟਲੀ ਬੱਚੇ ਦਾ ਹੁੰਦਾ ਟੈਟੂ ਨੂੰ ਲੈ ਕੇ ਹੁੰਦਾ ਇਹ ਸਵਾਲ ਹੈ ਨਾ ਕਿ ਸਾਡੇ ਟੈਟੂ ਬਣਾਇਆ ਹੋਇਆ ਜਾਂ ਕੁਝ ਹੋਰ ਆ।
ਹਾਂਜੀ। ਹਾਂਜੀ, ਉਹ ਤਾਂ ਹੁੰਦਾ ਹੀ ਆ ਫਿਰ ਪੰਜਾਬ ਪੁਲਿਸ ਪਹਿਲਾਂ ਪਹਿਲਾਂ ਨਾ, ਬਾਅਦ ਵਿੱਚ ਚਲੋ ਆਪਣੇ ਸ਼ੌਂਕ ਪੂਰੇ ਕਰੀ ਜਾਓ, ਬਾਅਦ ਵਿੱਚ ਤਾਂ ਕੋਈ ਚੱਕਰ ਨਹੀਂ ਹੈਗਾ। ਆਪਣਾ ਪਹਿਲਾਂ ਪਹਿਲਾਂ ਥੋੜਾ ਜਿਹਾ ਹੋ ਜਾਂਦਾ, ਇਹੀ ਹੁੰਦੇ 2-3 ਸਾਲ ਹੁੰਦੇ ਬਸ।
ਮੈਮ, ਮੇਰਾ ਇੱਕ ਸਵਾਲ ਹੈ ਮੈਡੀਕਲ 'ਚ, ਜਿੱਦਾਂ ਹੁਣ ਬਚਪਨ 'ਚ ਆਪਾਂ ਜਦੋਂ ਛੋਟੇ ਹੁੰਦੇ ਆ, ਕੁਛ ਕਈ ਵਾਰੀ ਬਾਂਹ ਟੁੱਟ ਜਾਂਦੀ ਹੈ, ਲੱਤ, ਉੱਦਾਂ ਕੁਛ।
ਹਾਂਜੀ। ਜਿੱਦਾਂ ਤੁਹਾਨੂੰ ਟੂ ਬੀ ਓਨੈਸਟ ਦੱਸਾਂ ਤਾਂ ਮੈਂ,
ਨਹੀਂ ਸਰ, ਬਹੁਤ ਬੱਚਿਆਂ ਦਾ ਹੈ ਇਹ ਕੁਐਸਚਨ।
ਕਾਨੂੰ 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 ਭੋਲਾ ਜੀ, ਬਸ ਵੀਡੀਓ ਬਣ ਰਹੀ ਹੈ।
ਹਾਂਜੀ,
ਕੁਝ ਚੀਜ਼ਾਂ ਨੇ ਅਨਅਫੀਸ਼ੀਅਲੀ ਹੈ ਨਾ, ਉਹ ਚੀਜ਼ਾਂ ਆਪਾਂ ਤੁਹਾਨੂੰ ਦੱਸ ਨਹੀਂ ਸਕਦੇ ਹੈਗੇ। ਜਦੋਂ ਮਤਲਬ ਤੁਸੀਂ ਕੈਪੇਬਲ ਹੋ
ਠੀਕ ਹੈ।
ਐਡੀ ਟੈਨਸ਼ਨ ਲੈਣ ਦੀ ਲੋੜ ਨਹੀਂ।
ਜਾਓਗੇ ਫਿਰ ਮੈਂ ਆਪਣੇ ਆਪ ਦੱਸ ਦੂੰਗਾ,
ਠੀਕ ਹੈ।
ਪੇਪਰ ਕਲੀਅਰ ਕਰੋ, ਟ੍ਰਾਇਲ ਕਲੀਅਰ ਕਰੋ, ਅੱਗੇ ਸਰ
ਕੋਈ ਟੈਨਸ਼ਨ ਨਹੀਂ।
ਹਾਂਜੀ।
ਆਪਣੇ ਆਪ ਦੱਸ।
ਹਰਮਨ ਵੀ ਗੱਲ ਲੱਗੀ ਸੀ ਉਦੋਂ ਸਵਾਲਾਂ ਜਵਾਬ ਵਿੱਚ, ਮੈਂ ਕਿਹਾ ਤੂੰ ਰਹਿਣ ਦੇ, ਨਾ ਬੋਲ ਬੋਲਦਾ।
ਨਹੀਂ ਨਹੀਂ, ਏਦਾਂ ਕੁਛ ਨਹੀਂ ਹੁੰਦਾ।
ਕੁਛ ਨਹੀਂ ਏਡੀ ਵੱਡੀ ਗੱਲ ਹੈਗੀ, ਉਹ ਮੈਂ ਦੱਸ ਦੂੰਗਾ ਸਾਰਾ ਕੀ ਸੀ।
ਹਾਂ, ਜਾਂ ਤੁਹਾਨੂੰ ਉਹਨਾਂ ਨੂੰ ਪਤਾ ਲੱਗੇ ਵੀ ਮੈਂ ਉਹਨਾਂ ਨੇ ਕਲੀਅਰ ਕਰ ਲਿਆ ਟ੍ਰਾਇਲ, ਬੰਦਾ ਇੰਨਾ ਟ੍ਰਾਇਲ ਜਿਹੜਾ ਸੌਖਾ ਆ, ਫਿਰ ਵੀ ਉਹ
ਹਾਂਜੀ।
ਬਿਲਕੁਲ।
ਕਾਫੀ ਔਖਾ ਹੈ। ਜਿਹੜਾ ਹੁਣ ਬੱਚੇ ਨੇ ਕਦੇ ਨਹੀਂ ਗਰਾਊਂਡ ਦੇਖਿਆ ਨਾ, ਉਹਦੇ ਲਈ ਤਾਂ ਬੜਾ ਔਖਾ ਆ। ਪਿੰਡਾਂ ਵਾਲੇ ਦਾ ਇੱਧਰ ਉੱਧਰ ਜ਼ਮਾਨੇ ਦੇ ਤੁਸੀਂ ਉਹਨਾਂ ਲਈ ਕੀ ਹੈ ਨਾ, ਤਾਂ ਕਰਕੇ ਫਿੱਟ ਹੋ ਜਾਂਦਾ ਬੰਦਾ, ਐਡੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ।
ਅੱਗੇ ਤੁਹਾਡਾ ਕੀ ਡ੍ਰੀਮ ਹੈ ਜੋ?
ਅੱਗੇ ਡ੍ਰੀਮ ਹੁਣ ਇਸੇ ਲਾਈਨ ਦੇ ਵਿੱਚ ਆਪਾਂ ਪ੍ਰਮੋਸ਼ਨ ਲੈਣੀ ਹੈ।
ਤੇ
ਹਾਂਜੀ।
ਹੁਣ ਤੁਹਾਡੀ ਕੋਚ ਆ ਰਹੀ ਹੈ, ਗ੍ਰੈਜੂਏਸ਼ਨ ਵਗੈਰਾ ਹੋ ਗਈ ਸਰ?
ਗ੍ਰੈਜੂਏਸ਼ਨ ਹੋ ਗਈ, ਹਾਂਜੀ।
ਸਬ ਇੰਸਪੈਕਟਰ ਲਈ ਕਰੋਗੇ ਆਪਣਾ?
ਹਾਂਜੀ, ਹੁਣ ਮੈਂ ਪ੍ਰੈਪਰੇਸ਼ਨ ਚੱਲ ਰਹੀ ਹੈ ਮੇਰੀ, ਹੁਣ ਦੇਖੋ ਕੀ ਰੱਬ।
ਹੁਣ ਤੁਹਾਡਾ ਅੱਗੇ ਸਬ ਇੰਸਪੈਕਟਰ ਬਣਨ ਦਾ ਸੁਪਨਾ ਪੂਰਾ ਹੋਵੇ, ਠੀਕ ਹੈ।
ਹਾਂਜੀ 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 ਹਾਂਜੀ।
ਤੇ ਸਭ ਤੋਂ ਵੱਡੀ ਗੱਲ ਆ, ਦੋਨੋਂ ਕੁੜੀਆਂ ਬਹੁਤ ਜ਼ਿਆਦਾ ਫਿੱਟ ਹੈ ਜੀ, ਠੀਕ ਹੈ। ਤੇ ਫਿਟਨੈਸ ਦਾ ਮੈਂ ਬਹੁਤ ਜ਼ਿਆਦਾ ਇਹਨਾਂ ਨੂੰ ਕਰਦਾ ਕਿ ਸਭ ਤੋਂ ਵੱਡੀ ਗੱਲ ਹੁੰਦੀ ਆ ਜਦੋਂ ਤੁਹਾਡੇ ਵਰਦੀ ਪੈ ਜਾਂਦੀ ਆ, ਉਸ ਤੋਂ ਬਾਅਦ ਤੁਸੀਂ ਆਪਣੀ ਸਿਹਤ ਨੂੰ ਜਿਹੜਾ ਕਾਇਮ ਰੱਖਣਾ।
ਹਾਂ, ਬਿਲਕੁਲ, ਹਾਂ।
ਤਾਂ ਦੋਨੋਂ ਬੱਚੇ ਦੀ ਸਿਹਤ ਦੇਖ ਲਓ ਤੁਸੀਂ, ਹੈ ਨਾ, ਇੱਕ ਤੋਂ ਇੱਕ।
ਜੀ, ਉਹ ਤਾਂ ਹੀ ਮੈਂ ਸਭ ਤੋਂ ਪਹਿਲਾਂ ਕਿ ਡਾਈਟ ਸਹੀ ਰੱਖੋ।
ਮਤਲਬ ਆਪਾਂ ਜ਼ਿਆਦਾ ਵੀ ਨਹੀਂ ਖਾਈ ਜਾਂਦੇ, ਰੋਟੀ ਖਾਈ ਖਾਈ ਜਾਂਦੇ, ਡਰੈਸ ਪਾਈ ਵੀ ਜਚੇ ਨਾ ਬੰਦੇ ਦੇ ਵੀ ਹਾਂ ਉਹ ਖੜਾ ਬੰਦਾ।
ਯੈਸ।
ਤੇ ਪੁਲਿਸ 'ਚ ਕੀ ਹੈ, ਰੋਹਬ ਚਾਹੀਦਾ ਡਰੈਸ 'ਚ ਵੀ ਬੰਦਾ ਖੜਾ ਹੈ ਉਹ ਡਰੈਸ ਪਾਈ। ਸਾਡਾ ਹੀ ਕੰਮ ਹੈ, ਹੁਣ ਅਸੀਂ ਖੜਦੇ ਹੁੰਦੇ ਹਾਂ, ਸਾਡਾ ਸਾਰਾ ਦਫ਼ਤਰੀ ਏਰੀਆ ਹੁੰਦਾ ਆ, ਆਫਿਸ ਜਿਹੜੇ ਹੁੰਦੇ ਆ ਨਾ ਆਫਿਸਰ ਵਾਲਾ, ਉਹਨੇ ਪਤਾ ਲੱਗਦਾ ਵੀ ਉਹ ਬੰਦਾ ਖੜਾ ਵਾ, ਤਾਂ ਹੀ ਉੱਥੇ ਸਾਰੇ ਲੰਬੇ ਲੰਬੇ ਕੁੜੀ ਰੱਖੇ ਉਹਨਾਂ ਨੇ ਵਾਰੀਆਂ।
ਹਾਂਜੀ।
ਹਾਂਜੀ।
ਸਹੀ ਹੈ।
ਹਾਂਜੀ।
ਠੀਕ ਹੈ ਜੀ। ਕੁਝ ਲਾਸਟ ਤੇ ਕੋਈ ਮੈਸੇਜ ਦੇਣਾ ਚਾਹੋਗੇ ਬੱਚਿਆਂ ਨੂੰ?
ਲਾਸਟ ਤੇ ਮੈਸੇਜ ਤਾਂ ਮੇਰਾ ਇਹੀ ਆ ਵੀ ਜਿੱਦਾਂ ਕਹਿੰਦੇ ਮੋਟੀਵੇਸ਼ਨ, ਮੋਟੀਵੇਸ਼ਨ ਦੋ, ਮੈਂ ਤਾਂ ਹੀ ਹੁਣ ਆਪਾਂ ਇੱਕ ਇੱਕ ਅੱਧੀ ਵੀਡੀਓ ਦੇਖ ਲੈਂਦੇ, ਕੋਈ ਅੱਜ ਕੱਲ੍ਹ ਤਾਂ YouTube ਤੇ ਦੇਖ ਲੈਂਦੇ, ਕੋਈ ਰੀਲ ਦੇਖ ਲੈਂਦੇ ਆ, ਹਨਾ, ਮੋਟੀਵੇਸ਼ਨ ਆ ਗਿਆ, ਚਲੋ ਜੀ ਚੱਕ ਲਓ ਕਿਤਾਬਾਂ, ਚਲੋ ਜੀ ਗਰਾਊਂਡ 'ਚ ਗੇੜਾ ਵੱਧ ਦੇ ਲਓ, ਹਨਾ।
ਹਾਂ।
ਉਹ ਮੋਟੀਵੇਸ਼ਨ ਉਹ ਕਹਿ ਲਓ ਟੈਂਪਰੇਰੀ ਹੁੰਦਾ, ਪਰਮਾਨੈਂਟ ਕਿੱਥੋਂ ਆਪਾਂ ਘਰ ਦੇ ਹਾਲਾਤਾਂ ਤੋਂ ਦੇਖਦੇ ਆ, ਹਨਾ।
ਹੂੰ।
ਉਹ ਪਰਮਾਨੈਂਟ, ਉਹ ਮੋਟੀਵੇਸ਼ਨ ਤੇ ਜ਼ਿਆਦਾ ਧਿਆਨ ਦਿਓ। ਜਿੱਦਾਂ ਆਪਾਂ ਬੈਠੇ ਆ, ਹੁਣ ਇੱਥੇ ਬੈਠੇ ਆ, ਆਪਾਂ ਫੋਨ ਚਲਾਈ, ਰੀਲਾਂ ਸਕਰੋਲ ਕਰੀ ਜਾਂਦੇ ਕਰੀ ਜਾਂਦੇ, ਹਨਾ। ਰੀਲ ਇੱਕ ਇੱਕ ਟਾਈਮ ਲਈ ਮੋਟੀਵੇਸ਼ਨ ਆ ਗਈ, ਦੂਜੀ ਕੋਈ ਡਾਂਸ ਵਾਲੀ ਆ ਗਈ, ਉਹ ਤੋਂ ਬਾਅਦ ਕੋਈ ਕੋਈ ਕੁਛ ਵੀ, ਹਨਾ, ਕਿੰਨੀਆਂ ਰੀਲਸ ਆਉਂਦੀਆਂ ਆਪਣੇ ਕੋਲ। ਉੱਦਾਂ ਆਪਣਾ ਮਾਇੰਡ ਆਪਣੇ ਹੱਥ ਕੰਟਰੋਲ ਨਹੀਂ ਰਹਿੰਦਾ, ਆਪਣਾ ਖੁਦ ਤੇ ਹੀ ਕੰਟਰੋਲ ਨਹੀਂ ਰਹਿੰਦਾ। ਇਸ ਕਰਕੇ ਰੀਲਾਂ ਘੱਟ ਦੇਖਿਆ ਕਰੋ, ਮਤਲਬ ਸੋਸ਼ਲ ਮੀਡੀਆ ਦਾ ਯੂਜ਼ ਕਰਨਾ ਤਾਂ ਵਧੀਆ ਯੂਜ਼ ਕਰੋ, ਠੀਕ ਹੈ।
ਠੀਕ ਹੈ।
ਹਾਂਜੀ।
ਚਲੋ, ਬਹੁਤ ਵਧੀਆ।